ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ Congress ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ?
Arvind Kejriwal ਦੇ ਬਹਾਨੇ Parneet Kaur ਨੇ ਇਹਨਾਂ ਸ਼ਬਦਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਚੁੱਕੇ ਨੇ। ਸਵਾਲ ਉਹਨਾਂ ਤਮਾਮ ਗ੍ਰਿਫਤਾਰੀਆਂ ਤੇ ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਗਿਆ। ਹੁਣ ਜਦੋਂ Arvind Kejriwal ਦੀ ਗ੍ਰਿਫਤਾਰੀ ਅਜਿਹੇ ਇਲਜ਼ਾਮਾਂ ਨਾਲ ਹੋਈ ਤਾਂ Parneet Kaur ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਰਹੇ ਨੇ।
ਕੋਈ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੁੰਦਾ ਔਰ ਜੇ ਇਹ bjp ਦੀ ਸਰਕਾਰ ਹੈ, ਇਹ ਸਰਕਾਰ ਦੀ ਹੀ ਇੱਕ ਏਜੰਸੀ ED ਜਿਹੜੀ ਇੰਡੀਪੈਂਡੈਂਟਲੀ ਕੰਮ ਕਰਦੀ ਹੈ, ਉਹਨਾਂ ਨੇ ਸਾਰੇ ਸਬੂਤ ਲੈ ਕੇ 9 ਵਾਰੀ ਇਹਨੂੰ ਬੁਲਾਇਆ, ਇਹ ਗਿਆ ਨਹੀਂ। ਕਿਉਂ ਨਹੀਂ ਗਿਆ? ਜੇ ਬਿਲਕੁਲ ਇਹ ਨਿਰਦੋਸ਼ ਸੀ ਤਾਂ ਜਾ ਕੇ ਪੇਸ਼ ਕਰ ਦਿੰਦਾ ਤੇ ਇਹ ਨੌਬਤ ਵੀ ਨਾ ਆਂਦੀ ਅੱਜ। ਸੋ ਜੋ ਹੋ ਰਿਹਾ ਹੈ ਉਹ ਕਾਨੂੰਨ ਦੇ ਰਾਹੀਂ ਹੋ ਰਿਹਾ ਹੈ ਔਰ ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ Congress ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ? ਆਮ ਆਦਮੀ ਪਾਰਟੀ ਇਸ ਤੇ ਜਿੱਤੀ ਥੀ ਕਿ ਬਹੁਤ ਕਰਪਸ਼ਨ ਫਰੀ ਪਾਰਟੀ ਹੈ, ਬਹੁਤ ਵਧੀਆ ਪਾਰਟੀ ਹੈ। ਹੁਣ ਉਹਨਾਂ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਜੇ ਪ੍ਰੂਵ ਹੋ ਜਾਣ ਤਾਂ ਫਿਰ ਜ਼ਰੂਰ ਅਸਰ ਪਊਗਾ।